ਕੀ ਤੁਸੀਂ ਕਦੇ ਸੋਚਿਆ ਵੀ ਤੁਹਾਡੇ ਆਲੇ ਦੁਆਲੇ, ਤੁਹਾਡੇ ਆਸ-ਪੜੋਸ ਦੇ ਵਿੱਚ ਕਿੰਨੇ ਵੀ ਲੋਕ ਰਹਿੰਦੇ ਆ, ਕੀ ਉਹ ਸੱਚਮੁੱਚ ਇਮਾਨਦਾਰ ਹੈ? ਅੱਜ ਦੇ ਟਾਈਮ ਦੇ ਵਿੱਚ ਇਮਾਨਦਾਰੀ ਸਿਰਫ ਇੱਕ ਸ਼ਬਦ ਨਹੀਂ ਹੈਗਾ, ਇਹ ਇੱਕ ਸੁਪਰ ਪਾਵਰ ਹੈ। ਜੇ ਤੁਹਾਡੇ ਵਿੱਚ ਆਹ ਚਾਰ ਗੱਲਾਂ ਹੈਗੀਆਂ ਤਾਂ ਤੁਸੀਂ ਵੀ ਇਮਾਨਦਾਰਾਂ ਦੀ ਸੂਚੀ ਦੇ ਵਿੱਚ ਆਉਣੇ ਆ, ਤੁਸੀਂ ਵੀ ਆਪਣੇ ਆਪ ਨੂੰ ਇਮਾਨਦਾਰ ਕਹਿ ਸਕਦੇ ਆ। ਤੇ ਇਹ ਚਾਰ ਨਿਸ਼ਾਨੀਆਂ ਆਪਾਂ ਉਹ ਚਾਰ ਗੁਣ ਕਹਿ ਸਕਦੇ ਹਾਂ ਜਿਹੜੇ ਪ੍ਰਮਾਤਮਾ ਵੱਲੋਂ ਹੀ ਸਾਨੂੰ ਦਿੱਤੇ ਜਾਂਦੇ ਆ। ਇਹਨਾਂ ਨੂੰ ਦੇਖ ਕੇ ਤੁਸੀਂ ਕਿਸੇ ਵੀ ਇਮਾਨਦਾਰ ਬੰਦੇ ਦੀ ਸੱਚਾਈ ਨੂੰ ਪਛਾਣ ਸਕਦੇ ਆ, ਜਿਨ੍ਹਾਂ ਦੇ ਵਿੱਚੋਂ ਪਹਿਲੀ ਨਿਸ਼ਾਨੀ ਹੈ ਝੂਠ ਨਾ ਬੋਲਣਾ ਤੇ ਹਮੇਸ਼ਾ ਸੱਚ ਦੇ ਲਈ ਖੜਨਾ। ਇਮਾਨਦਾਰ ਬੰਦਾ ਹਮੇਸ਼ਾ ਸੱਚ ਬੋਲੂਗਾ, ਉਹ ਕਦੇ ਵੀ ਝੂਠ ਦਾ ਸਾਥ ਨਹੀਂ ਦਿੰਦਾ, ਫਿਰ ਭਾਵੇਂ ਉਹਦਾ ਕਿੰਨਾ ਵੀ ਨੁਕਸਾਨ ਕਿਉਂ ਨਾ ਹੋ ਜਾਵੇ, ਕਿਉਂਕਿ ਉਹਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੁੰਦਾ ਵੀ ਅੱਜ ਦਾ ਝੂਠ ਕੱਲ੍ਹ ਨੂੰ ਬਹੁਤ ਵੱਡੀ ਮੁਸੀਬਤ ਬਣ ਕੇ ਸਾਹਮਣੇ ਆ ਸਕਦਾ। ਉਹ ਬੰਦਾ ਆਪਣੀ ਜ਼ੁਬਾਨ ਦਾ ਪੱਕਾ ਹੁੰਦਾ, ਜੋ ਕਹਿ ਤਾ ਉਹ ਲੋਹੇ ਤੇ ਲਕੀਰ ਹੈ, ਉਹਦੇ ਤੋਂ ਕਦੇ ਪਿੱਛੇ ਨਹੀਂ ਹਟਦਾ। ਇਹੀ ਵਜ੍ਹਾ ਹੈ ਵੀ ਲੋਕ ਇਹੋ ਜਿਹੇ ਬੰਦੇ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦੇ ਆ। ਤੇ ਇਹੋ ਜਿਹੇ ਬੰਦੇ ਤੋਂ ਜੇ ਕੋਈ ਗਲਤੀ ਹੋ ਵੀ ਜਾਵੇ ਨਾ, ਉਹ ਕਦੇ ਵੀ ਉਹਨੂੰ ਛੁਪਾਉਂਦਾ ਨਹੀਂ ਹੈਗਾ, ਉਹ ਆਪਣੀ ਗਲਤੀ ਨੂੰ ਮੰਨ ਲੈਂਦਾ ਤੇ ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ। ਦੂਜਾ ਪੁਆਇੰਟ ਹੈਗਾ ਜ਼ਿੰਮੇਵਾਰੀ ਨੂੰ ਪੂਰਾ ਕਰਨਾ। ਜਿਹੜਾ ਬੰਦਾ ਪੂਰਾ ਇਮਾਨਦਾਰ ਹੁੰਦਾ ਨਾ, ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਗੰਭੀਰਤਾ ਦੇ ਨਾਲ ਲੈਂਦਾ, ਚਾਹੇ ਉਹ ਕੋਈ ਘਰ ਦਾ ਕੰਮ ਹੋਵੇ ਜਾਂ ਕੋਈ ਬਾਹਰ ਦਾ ਕੰਮ ਹੈ, ਜਾਂ ਫਿਰ ਜਿਹੜੀ ਗੱਲ ਕਿਸੇ ਦੇ ਨਾਲ ਉਹਨੇ ਪੱਕੀ ਕਰਤੀ, ਜ਼ੁਬਾਨ ਦੇਤੀ, ਵਾਅਦਾ ਕਰ ਲਿਆ, ਉੱਥੇ ਫਿਰ ਉਹ ਲਈ ਹੋਈ ਜ਼ਿੰਮੇਵਾਰੀ ਉਹਨੇ ਪੂਰੀ ਕਰਨੀ ਹੈ। ਉਹ ਆਪਣੇ ਕੰਮ ਨੂੰ ਕਦੇ ਵੀ ਅਧੂਰਾ ਨਹੀਂ ਛੱਡਦਾ ਤੇ ਨਾ ਹੀ ਕੰਮ ਨੂੰ ਨਾ ਕਰਨ ਦੇ ਬਹਾਨੇ ਬਣਾਉਂਦਾ। ਜੇ ਇਹੋ ਜਿਹੇ ਬੰਦੇ ਨੇ ਕਿਸੇ ਕੰਮ ਦੇ ਲਈ ਹਾਂ ਕਰਤੀ ਤਾਂ ਸਮਝੋ ਉਹ ਕੰਮ ਹੋ ਗਿਆ। ਉਹ ਹਮੇਸ਼ਾ ਆਪਣੀ ਦਿੱਤੀ ਹੋਈ ਜ਼ੁਬਾਨ ਨੂੰ ਪੂਰਿਆਂ ਕਰਨ ਦੇ ਲਈ ਸਮੇਂ ਦੀ ਕਦਰ ਕਰਦਾ। ਤੀਜਾ ਪੁਆਇੰਟ ਹੈਗਾ ਦੂਜਿਆਂ ਦਾ ਹੱਕ ਮਾਰਨਾ। ਇਮਾਨਦਾਰ ਬੰਦਾ ਨਾ ਕਦੇ ਵੀ ਕਿਸੇ ਦੂਜੇ ਬੰਦੇ ਦੇ ਹੱਕ ਦੇ ਉੱਤੇ ਨਜ਼ਰ ਨਹੀਂ ਰੱਖਦਾ, ਕਿਉਂਕਿ ਉਹਨੂੰ ਆਪਣੇ ਆਪ ਤੇ ਇੰਨਾ ਕੁ ਭਰੋਸਾ ਹੁੰਦਾ ਵੀ ਮੈਂ ਆਪਣੀ ਮਿਹਨਤ ਨਾਲ ਹੀ ਸਾਰਾ ਕੁਝ ਹਾਸਲ ਕਰ ਸਕਦਾ, ਮੈਨੂੰ ਲੋੜ ਨਹੀਂ ਹੈਗੀ ਕਿਸੇ ਦਾ ਹੱਕ ਮਾਰਨ ਦੀ, ਕਿਸੇ ਦੇ ਨਾਲ ਧੋਖਾ ਕਰਨ ਦੀ। ਇਮਾਨਦਾਰ ਬੰਦਾ ਕਦੇ ਵੀ ਕਿਸੇ ਨੂੰ ਧੋਖਾ ਨਹੀਂ ਦਿੰਦਾ ਤੇ ਨਾ ਹੀ ਧੋਖਾ ਦੇ ਕੇ ਗਲਤ ਤਰੀਕੇ ਦੇ ਨਾਲ ਪੈਸਾ ਕਮਾਉਂਦਾ। ਉਹ ਹਰ ਕਿਸੇ ਦੀ ਇੱਜ਼ਤ ਵੀ ਕਰਦਾ, ਮਾਣ ਸਤਿਕਾਰ ਵੀ ਕਰਦਾ। ਬੇਈਮਾਨ ਤੇ ਝੂਠੇ ਬੰਦਿਆਂ ਦੇ ਵਿੱਚ ਹੰਕਾਰ ਹੱਦ ਤੋਂ ਜ਼ਿਆਦਾ ਹੁੰਦਾ। ਚੌਥਾ ਪੁਆਇੰਟ ਹੈਗਾ ਖੁੱਲ੍ਹਾ ਤੇ ਸਾਫ਼ ਸੁਥਰਾ ਸੁਭਾਅ। ਇਮਾਨਦਾਰ ਬੰਦੇ ਦਾ ਸੁਭਾਅ ਨਾ ਸ਼ੀਸ਼ੇ ਵਾਂਗ ਸਾਫ਼ ਹੁੰਦਾ, ਉਹਦੇ ਦਿਲ 'ਚ ਕੋਈ ਵੀ ਕਿਸੇ ਤਰ੍ਹਾਂ ਦੀ ਮੈਲ ਨਹੀਂ ਹੁੰਦੀ, ਉਹ ਦਿਲ ਦਾ ਸਾਫ਼ ਹੁੰਦਾ। ਉਹਦੇ ਦਿਲ ਦੇ ਵਿੱਚ ਕੋਈ ਵੀ ਭੇਤ ਜਾਂ ਫਿਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਛੁਪੀ ਹੋਈ ਗੱਲ ਨਹੀਂ ਹੁੰਦੀ। ਉਹ ਜੋ ਵੀ ਅੰਦਰੋਂ ਹੈ ਉਹੀ ਬਾਹਰੋਂ ਹੈ ਤੇ ਉਹੀ ਸਾਰੀ ਚੀਜ਼ ਲੋਕਾਂ ਨੂੰ ਦਿਖਾਉਂਦਾ। ਮਤਲਬ ਇਹੋ ਜਿਹੇ ਬੰਦੇ ਦਾ ਕਦੇ ਵੀ ਦੋਗਲਾ ਚਿਹਰਾ ਨਹੀਂ ਹੁੰਦਾ। ਉਹ ਦੂਜਿਆਂ ਕੋਲੇ ਜਾ ਕੇ ਆਪਣੇ ਮਨ ਦੀ ਗੱਲ ਖੁੱਲ੍ਹ ਕੇ ਕਹਿੰਦਾ, ਜੋ ਵੀ ਉਹਦੇ ਦਿਲ 'ਚ ਹੈਗਾ ਉਹਨੇ ਸਿੱਧੀ ਬੋਲ ਦੇਣੀ ਆ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸੱਚੀ ਗੱਲ ਥੋੜ੍ਹੀ ਜਿਹੀ ਕੌੜੀ ਹੁੰਦੀ ਆ, ਪਰ ਇਮਾਨਦਾਰ ਬੰਦਾ ਕਦੇ ਵੀ ਸੱਚੀ ਗੱਲ ਕਹਿਣ ਤੋਂ ਰੁਕਦਾ ਨਹੀਂ ਹੁੰਦਾ, ਤੇ ਫਿਰ ਭਾਵੇਂ ਉਹਨੂੰ ਨਫ਼ਰਤ ਦਾ ਸਾਹਮਣਾ ਕਿਉਂ ਨਾ ਕਰਨਾ ਪਵੇ। ਪਰ ਸੱਚੀਓ ਇਹੋ ਜਿਹਾ ਇਨਸਾਨ ਅੰਦਰੋਂ ਬਹੁਤ ਨੇਕ ਦਿਲ ਇਨਸਾਨ ਹੁੰਦਾ। ਇਹੋ ਜਿਹਾ ਬੰਦਾ ਨਾ ਕਦੇ ਕਿਸੇ ਨਾਲ ਬਹੁਤਾ ਟਾਈਮ ਗੁੱਸੇ ਵੀ ਨਹੀਂ ਰਹਿੰਦਾ ਤੇ ਨਾ ਹੀ ਉਹ ਕਿਸੇ ਤੋਂ ਬਦਲਾ ਲੈਣ ਦੀ ਭਾਵਨਾ ਰੱਖਦਾ, ਕਿਸੇ ਦੇ ਨਾਲ ਈਰਖਾ ਨਹੀਂ ਰੱਖਦਾ। ਸੋ ਇਹ ਸੀਗੀਆਂ ਇਮਾਨਦਾਰ ਤੇ ਸਾਫ਼ ਦਿਲ ਬੰਦੇ ਦੀਆਂ ਕੁਝ ਨਿਸ਼ਾਨੀਆਂ। ਜੇ ਤੁਹਾਡੇ ਵਿੱਚ ਵੀ ਇਹ ਗੋਡ ਗਿਫਟਡ ਗੁਣ ਹੈਗੇ ਆ ਤਾਂ ਤੁਸੀਂ ਵੀ ਇਮਾਨਦਾਰਾਂ ਦੀ ਸੂਚੀ ਦੇ ਵਿੱਚ ਆਉਣੇ ਆ।